ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਸਾਉਣ ਦੇ ਮਹੀਨੇ ਦਾ ਕਰਕੇ ਬਣਾਏ ਸੀ ਖੀਰ ਪੂੜੇ। ਮੰਨਤ ਆਈ ਸੀ, ਨਾਲ ਮੰਨਤ ਦੀਆਂ ਸਹੇਲੀਆਂ ਤੇ ਨਾਲ ਭਾਈ ਅਨਮੋਲ ਵਿਚਾਲੇ ਬਣ ਕੇ ਬਹਿ ਜਾਂਦਾ ਹੈਗਾ ਇਹ ਤਾਂ। ਤੇ ਆਹ ਦੇਖੋ ਤੁਸੀਂ, ਵਿਚਾਲੇ ਬੈਠਾ ਤੇ ਹੁਣ ਕਹਿੰਦਾ ਨਾਨੀ ਬੜੇ ਸਵਾਦ ਬਣੇ ਹੈਗੇ ਨੇ। ਤੇ ਮੈਂ ਆਖਿਆ ਚਲੋ ਨਾਲ ਨਾਲ ਤੁਹਾਡੇ ਨਾਲ ਸਾਂਝੇ ਵੀ ਕਰੀਏ। ਮੰਨਤ ਨੇ ਖਾ ਲਿਆ ਜੀ ਗਰਮ ਗਰਮ ਪੂੜਾ, ਹਨਾ। ਆਪਾਂ ਇਹਦੀ ਖਾਤਰ ਕੀ ਲਿਆ ਜੀ? ਗੁੜ ਲਿਆ ਹੈਗਾ, ਕਿਉਂਕਿ ਪਹਿਲਾਂ ਇਹੀ ਚੀਜ਼ਾਂ ਜ਼ਿਆਦਾ ਚੱਲਦੀਆਂ ਹੁੰਦੀਆਂ ਸੀ, ਉਦੋਂ ਫਾਸਟ ਫੂਡ ਨਹੀਂ ਹੁੰਦੇ ਸੀ ਤੇ ਸਾਉਣ ਦੇ ਮਹੀਨੇ 'ਚ ਤਾਂ ਜ਼ਿਆਦਾਤਰ ਬਣਾਉਂਦੇ ਹੀ ਬਣਾਉਂਦੇ ਸੀਗੇ, ਹਨਾ। ਹੁਣ ਰਿਵਾਜ ਚੱਕੇ ਗਏ, ਪਹਿਲਾਂ ਤਾਂ ਸਾਉਣ ਦੇ ਮਹੀਨੇ 'ਚ ਬਣਾਉਂਦੇ ਹੀ ਸੀਗੇ, ਹਨਾ। ਆਪਾਂ ਆਹ ਗੁੜ ਦਾ ਕੀ ਕਰਨਾ ਜੀ, ਆਪਾਂ ਚਾਰ ਕੁ ਇਹਦੇ ਪੇੜੇ ਲੈ ਲੈਣੇ ਆ, ਚਾਰ ਕੁ ਡਲੇ, ਮੇਰੇ ਕਹਿਣ ਦਾ ਮਤਲਬ ਲੱਡੂ ਜੇ ਗੁੜ ਦੇ। ਜ਼ਿਆਦਾ ਨਹੀਂ ਲੈਣੇ ਹੈਗੇ ਕਿਉਂਕਿ ਆਪਣੇ ਪਰਿਵਾਰ ਛੋਟਾ ਹੀ ਹੈ। ਤੇ ਆਪਾਂ ਕੀ ਕਰਨਾ, ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਦੇਣਾ ਹੈਗਾ। ਠੀਕ ਹੈ ਜੀ, ਇਹਨਾਂ ਨੂੰ ਤੁਸੀਂ ਸਾਬਤਿਆਂ ਨੂੰ ਭਿਉਂ ਦਿਓ, ਕਿਉਂਕਿ ਹੁਣ ਸਾਉਣ ਦਾ ਕਰਕੇ ਨਾ ਗੁੜ ਪੋਲਾ ਹੋਇਆ ਪਿਆ ਤੇ ਇਹਨੇ ਥੋੜ੍ਹੇ ਜਿਹੇ ਨਾਲ ਹੀ ਭਿੱਜ ਜਾਣਾ ਹੈਗਾ। ਤੇ ਆਹ ਦੇਖੋ ਜੀ, ਆਪਾਂ ਗੁੜ ਭਿਉਂਤਾ ਜੀ, ਇੱਧਰ ਗੁੜ ਭਿੱਜੀ ਜਾਂਦਾ ਤੇ ਦੂਜੇ ਪਾਸੇ ਆਪਾਂ ਖੀਰ ਧਰ ਰੱਖੀ ਹੈ ਤੇ ਆਹ ਖੀਰ ਬਣ ਜਾਣੀ ਹੈ ਜੀ। ਠੀਕ ਹੈ ਜੀ, ਇਹ ਵੀ ਰਿੱਝੀ ਜਾਂਦੀ ਹੈਗੀ ਹੈ ਵਿਚਾਰੀ, ਆਪਦਾ ਕੰਮ ਇਹ ਵੀ ਲੱਗੀ ਪਈ ਹੈਗੀ ਹੈ। ਤੇ ਦੂਜੇ ਪਾਸੇ ਆਪਾਂ ਨੇ ਕੀ ਕੀਤਾ ਜੀ, ਆਪਾਂ ਗੁੜ ਲਿਆ ਘੋਲ, ਆਹ ਦੇਖੋ ਤੁਸੀਂ ਘੁਲ ਗਿਆ, ਵਧੀਆ ਘੁਲ ਗਿਆ ਜੀ, ਇਹ ਵਧੀਆ ਘੁਲ ਜਾਂਦਾ ਹੈਗਾ ਕਿਉਂਕਿ ਇਹ ਪੋਲਾ ਜਿਹਾ ਹੋ ਜਾਂਦਾ। ਤੇ ਹੁਣ ਆਪਾਂ ਇਹਨੂੰ ਲੈਣਾ ਜੀ ਛਾਣ, ਕਿਸੇ ਖੁੱਲ੍ਹੇ ਬਰਤਨ ਦੇ ਵਿੱਚ ਛਾਣ ਲੈਣਾ, ਕਿਉਂਕਿ ਇਹਦੇ ਵਿੱਚ ਨਾ ਕੂੜਾ ਕਰਕਟ ਜਿਹਾ ਬਹੁਤ ਹੁੰਦਾ ਗੁੜ ਦੇ ਵਿੱਚ, ਤੇ ਉਹ ਆਪਾਂ ਡੱਕੇ ਡੁੱਕੇ ਜੇ ਇਹਦੇ ਗੰਨੇ ਦੇ ਹੋ ਜਾਂਦੇ ਨੇ ਤੇ ਉਹ ਆਪਾਂ ਕੱਢ ਦਿੰਦੇ ਹਾਂ। ਦੇਖੋ ਕਿੰਨਾ ਇਹਦੇ ਵਿੱਚੋਂ ਕਚਰਾ ਨਿਕਲਿਆ ਹੈਗਾ। ਤੇ ਆਹ ਲਓ ਜੀ, ਆਪਾਂ ਇਹਨੂੰ ਰੱਖਤਾ ਜੀ ਪਾਸੇ। ਤੇ ਹੁਣ ਆਪਾਂ ਜਿਹੜਾ ਗੁੜ ਘੋਲਿਆ ਸੀ ਨਾ, ਤੇ ਉਹਦੇ ਵਿੱਚ ਪਾ ਲੈਣਾ ਜੀ ਆਟਾ। ਆਪਾਂ ਪਾਈਆ ਕੁ ਗੁੜ ਘੋਲਿਆ ਸੀ ਤੇ ਇਹਦੇ ਵਿੱਚ ਅੱਧਾ ਕੁ ਕਿਲੋ ਆਟਾ ਪੈ ਜੂਗਾ ਜੀ, ਜਾਣੀ ਕਿ 250 ਗ੍ਰਾਮ ਗੁੜ ਦੇ ਵਿੱਚ ਅੱਧਾ ਕਿਲੋ ਆਟਾ ਪੈ ਜੂਗਾ। ਹੁਣ ਆਪਾਂ ਨੇ ਕੀ ਕੀਤਾ ਜੀ, ਥੋੜ੍ਹਾ ਥੋੜ੍ਹਾ ਗੁੜ ਪਾ ਕੇ ਨਾ ਆਟਾ ਇਹ ਗੁੜ ਦੇ ਵਿੱਚ, ਤੇ ਆਪਾਂ ਇਹਨੂੰ ਘੋਲ ਲੈਣਾ ਹੈਗਾ ਚੰਗੀ ਤਰ੍ਹਾਂ। ਆਹ ਦੇਖੋ, ਪਹਿਲਾਂ ਆਪਾਂ ਅੱਧਾ ਪਾ ਲਿਆ, ਕਿਉਂਕਿ ਫਿਰ ਦੂਜਾ ਸਾਰੇ ਦਾ ਸਾਰਾ ਕਈ ਵਾਰੀ ਖਰਾਬ ਹੋ ਜਾਂਦਾ ਇਕੱਠਾ, ਗੰਢਾਂ ਜਿਹੀਆਂ ਬਣ ਜਾਂਦੀਆਂ ਨੇ। ਇਹਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਇਹਨੂੰ ਇਸ ਤਰ੍ਹਾਂ ਘੋਲ ਲੈਣਾ ਹੈਗਾ ਤੇ ਫਿਰ ਆਪਾਂ ਜਿਹੜਾ ਬਚਦਾ ਆਟਾ ਜੀ ਉਹ ਬਾਅਦ 'ਚ ਪਾਵਾਂਗੇ। ਜਾਣੀ ਕਿ ਚਾਰ ਲੱਡੂਆਂ ਜਿਹਾਂ ਦਾ ਪਾਈਆ ਗੁੜ ਹੋ ਜਾਂਦਾ ਹੁੰਦਾ ਜੀ, ਅੱਠ ਲੱਡੂਆਂ ਦਾ ਹੋ ਜਾਂਦਾ ਜੀ ਇਹ ਅੱਧਾ ਕਿੱਲੋ। ਠੀਕ ਹੈ ਜੀ, ਇਹ ਮੇਰਾ ਮਾਪਿਆ ਵਿਆ ਵੀ ਇੰਨਾ ਬਣ ਜਾਂਦਾ ਹੈਗਾ ਇਹ ਸਿਸਟਮ ਜਿਹਾ। ਤੇ ਆਹ ਕੌਲੇ 'ਚ ਆਪਾਂ ਇੰਨਾ ਕੁ ਆਟਾ ਪਾਉਂਦੇ ਹਾਂ ਤਾਂ ਇਹ ਹੋ ਜਾਂਦਾ ਜੀ ਅੱਧਾ ਕਿੱਲੋ। ਠੀਕ ਹੈ ਜੀ, ਅੱਧਾ ਕਿੱਲੋ ਆਟਾ ਲੈ ਲਿਆ ਤੇ ਆਪਾਂ ਇਹਨੂੰ ਲਿਆ ਜੀ ਘੋਲ। ਆਹ ਦੇਖੋ ਤੁਸੀਂ, ਦੂਜਾ ਜਿਹੜਾ ਬਚਦਾ ਆਟਾ ਉਹ ਵੀ ਆਪਾਂ ਵਿੱਚ ਪਾ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਕੀ ਕਰਨਾ, ਘੋਲ ਲੈਣਾ। ਵਧੀਆ ਤਰੀਕੇ ਨਾਲ ਘੋਲ ਕੇ ਜੀ ਇਹਨੂੰ ਚੰਗੀ ਤਰ੍ਹਾਂ, ਜਦੋਂ ਇਹਦਾ ਲੇਪ ਜਿਹਾ ਬਣ ਜੇ ਨਾ ਵਧੀਆ, ਤੇ ਉਦੋਂ ਆਪਾਂ ਇਹਨੂੰ ਤਿਆਰ ਸਮਝੋ ਤੁਸੀਂ। ਤੇ ਉਧਰੋਂ ਆਪਾਂ ਖੀਰ 'ਚ ਵੀ ਕੜਛੀ ਮਾਰ ਦਈਏ, ਕਿਤੇ ਉਹ ਨਾ ਹੋਵੇ ਇਕੱਲੇ ਪੂੜੇ ਪੂੜੇ ਪੱਲੇ ਰਹਿ ਜਾਣ ਤੇ ਖੀਰ ਥੱਲੇ ਲੱਗ ਜੇ, ਹਨਾ, ਤੇ ਸਵਾਦ ਆਪਣਾ ਵਿੱਚ ਹੀ ਰਹਿ ਜੇ। ਤੇ ਆਪਾਂ ਪਾਤੀ ਜੀ ਇਹ 'ਚ ਥੋੜ੍ਹੀ ਜਿਹੀ ਕਿਸ਼ਮਿਸ਼। ਚੱਲ ਮੈਂ ਕਿਹਾ ਇੰਨੀ ਕੁ ਸੀਗੀ, ਹਨਾ, ਇੰਨੀ ਕੁ ਔਕਾਤ ਜੀ ਸੀਗੀ ਮੇਰੀ ਕਿਸ਼ਮਿਸ਼ ਜੋਗਰੀ। ਤੁਸੀਂ ਭਾਈ ਕਾਜੂ ਬਦਾਮ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਰਹੇਗੀ। ਮੈਂ ਗਰਮੀ ਦਾ ਕਰਕੇ ਬਾਹਲਾ ਨਹੀਂ ਪਾਉਂਦੀ। ਤੇ ਆਹ ਦੇਖੋ ਤੁਸੀਂ, ਆਹ ਬਣ ਗਿਆ ਨਾ ਵਧੀਆ। ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹਦਾ ਕਿਵੇਂ ਤਾਰ ਬਣਦੀ ਹੈਗੀ ਹੈ ਤੇ ਕਿਵੇਂ ਆਪਾਂ ਇਹਨੂੰ ਘੋਲ ਲੈਣਾ ਹੈਗਾ।
ਇੱਕ ਮਾਲ ਪੂੜੇ ਹੁੰਦੇ ਜੀ, ਉਹ ਅਲੱਗ ਹੁੰਦੇ ਨੇ, ਉਹ ਘਿਓ ਦੇ ਵਿੱਚ ਬਣਦੇ ਹੁੰਦੇ ਨੇ ਜੀ, ਤੇ ਇੱਕ ਇਹ ਪੂੜੇ ਹੁੰਦੇ ਨੇ, ਇਹ ਤੇਲ 'ਚ ਬਣਦੇ ਹੁੰਦੇ ਨੇ। ਸਰ੍ਹੋਂ ਦੇ ਤੇਲ 'ਚ ਬਣਦੇ ਆ, ਤੁਸੀਂ ਘਿਓ ਵੀ ਪਾ ਸਕਦੇ ਹੋ ਜੀ, ਪਰ ਜਿਹੜਾ ਟੇਸਟ ਸਰ੍ਹੋਂ ਦੇ ਤੇਲ ਦਾ, ਉਹ ਸਰ੍ਹੋਂ ਦੇ ਤੇਲ ਦਾ ਹੀ ਹੁੰਦਾ। ਆਹ ਦੇਖੋ, ਆਪਾਂ ਲੈ ਲਿਆ ਜੀ ਤੇਲ ਇਹਦੇ ਵਾਸਤੇ ਤੇ ਇੱਕ ਲੈ ਲਿਆ ਤਵਾ, ਗਰਮ ਕਰ ਲਿਆ ਤੇ ਤੇਲ ਇਹਦੇ ਉੱਤੇ ਥੋੜ੍ਹਾ ਜਿਹਾ ਡੋਲ੍ਹ ਲਿਆ। ਡੋਲ੍ਹ ਕੇ ਤੇਲ ਇਹਨੂੰ ਆਪਾਂ ਕਰ ਦੇਣਾ ਵਿਚਾਰੇ ਨੂੰ ਠੰਡਾ, ਜਿਹੜਾ ਖੁਸ਼ਕ ਹੋਇਆ ਪਿਆ। ਇਹ ਤਵਾ ਮੇਰਾ ਅੱਡੀ ਰੱਖਿਆ ਹੋਇਆ ਜੀ। ਤੇ ਆਹ ਆਪਾਂ ਦੋ ਜਿਹੜੇ ਇਹਦੇ ਵਾਸਤੇ ਔਜ਼ਾਰ ਲੈਣੇ ਹੈਗੇ ਨੇ, ਜਿਹੜੇ ਇਹਦੇ ਵਾਸਤੇ ਆਹ ਕੰਮ ਆਉਣਗੇ ਜੀ, ਵੀ ਆਪਾਂ ਇਹਨਾਂ ਦਾ ਕਿਵੇਂ ਪੂੜਾ ਬਣਾਉਣਾ, ਮੈਂ ਤੁਹਾਨੂੰ ਸਾਰਾ ਦੱਸਣ ਲੱਗੀ ਹਾਂ। ਆਪਾਂ ਇੱਕ ਆਹ ਪਲਾ ਜਿਹਾ ਭਰਿਆ ਤੇ ਤਵੇ ਦੇ ਉੱਤੇ ਪਾਤਾ ਤੇ ਤਵੇ ਦੇ ਉੱਤੇ ਚੱਕੋ ਜੀ, ਜਿਹੜਾ ਆਪਾਂ ਇਹਨਾਂ ਦਾ ਸਿਸਟਮ ਜਿਹਾ ਆਹ ਤਿਆਰ ਕੀਤਾ ਸੀ ਨਾ ਗੱਤਾ, ਤੇ ਗੱਤੇ ਦੇ ਨਾਲ ਆਪਾਂ ਹੁਣ ਇਹਨੂੰ ਸਾਰਾ ਖਿਲਾਰ ਦੇਣਾ। ਤੁਸੀਂ ਭਾਈ ਅੱਜ ਕੱਲ੍ਹ ਉਹ ਰਬੜ ਦੇ ਖੁਰਚਣੇ ਜੇ ਚੱਲੇ, ਉਹਨਾਂ ਨਾਲ ਵੀ ਕਰ ਸਕਦੇ ਹੋ, ਪਰ ਮੇਰੇ ਕੋਲੇ ਹੈ ਨਹੀਂਗਾ, ਮੈਂ ਐਵੇਂ ਕਿਉਂ ਝੂਠ ਮਾਰਾਂ ਤੁਹਾਡੇ ਕੋਲੇ, ਹੈ ਨਾ, ਵਡਿਆਈ ਕਰਾਂ। ਮੇਰੇ ਕੋਲੇ ਉਹ ਹੈ ਨਹੀਂ ਤੇ ਆਪਾਂ ਗੱਤੇ ਦਾ ਬਣਾ ਲਿਆ ਜੀ ਆਹ ਹਥਿਆਰ, ਉਹੀ ਜਿਹੜਾ ਮੌਕੇ 'ਤੇ ਚੱਲ ਜੇ। ਬਸ ਮੌਕੇ 'ਤੇ ਚੀਜ਼ ਦੇਖਿਆ ਕਰੋ ਤੁਸੀਂ ਵੀ ਆਪਾਂ ਕਿਹੜੀ ਚੀਜ਼ ਆਪਣੇ ਸਿਸਟਮ ਸੈੱਟ ਆਉਂਦਾ, ਉਹ ਕਰ ਲਿਆ ਕਰੋ, ਠੀਕ ਹੈ ਜੀ। ਆਹ ਦੇਖੋ, ਆਲੇ ਦੁਆਲੇ ਇਹਦੇ ਤੇਲ ਲਾਤਾ ਜੀ। ਇਹ ਤੇਲ ਕੱਚਾ ਨਹੀਂ ਰਹਿੰਦਾ ਹੈਗਾ, ਕਿਤੇ ਤੁਸੀਂ ਐਂ ਕਹੋ ਵੀ ਇਹ ਕੱਚਾ ਰਹਿ ਗਿਆ ਹੁਣ, ਕੱਚਾ ਕੁੱਚਾ ਕੁਛ ਨਹੀਂ ਰਹਿੰਦਾ। ਇਹਨੇ ਵਿਚਾਰੇ ਨੇ ਸਾਰਾ ਪੱਕ ਜਾਣਾ ਜਦੋਂ ਅੱਗ 'ਤੇ ਚੜ੍ਹ ਗਿਆ ਇਹਨੇ, ਮੈਂ ਕਹਿੰਦੀ ਹਾਂ ਇਹਨੇ ਤਾਂ ਤੜਫ ਤੜਫ ਕੇ ਤੇ ਸਾਰਾ ਪੱਕ ਜਾਣਾ। ਆਹ ਲਓ ਜੀ, ਆਪਾਂ ਮਾਰਤਾ ਜੀ ਮੂਧਾ। ਇਹ ਚੱਕਣਾ ਬਹੁਤ ਔਖਾ ਹੋ ਜਾਂਦਾ, ਪਰ ਆਪਾਂ ਸੌਖਾ ਚੱਕ ਲਿਆ ਇਹਨੂੰ, ਕਿਉਂਕਿ ਆਪਾਂ ਇਹ ਪਹਿਲਾਂ ਤੇਲ ਦੀ ਬਾਰਿਸ਼ ਉੱਤੇ ਕੀਤੀ ਹੋਈ ਸੀ ਜੀ। ਆਹ ਦੇਖੋ ਤੁਸੀਂ, ਪੂੜਾ ਬਣ ਗਿਆ ਜੀ ਵਧੀਆ। ਆਹ ਮਾੜਾ ਜਿਹਾ ਸੜ ਗਿਆ, ਕੋਈ ਗੱਲ ਨਹੀਂ, ਕਿਨਾਰੇ ਤੋਂ ਆਪਾਂ ਲਾਹ ਦਿਆਂਗੇ। ਆਹ ਲਓ ਜੀ, ਆਪਾਂ ਧਰਤਾ ਜੀ ਇਹਨੂੰ ਕਾਗਜ਼ ਦੇ ਵਿੱਚ, ਵੀ ਜਿਹੜਾ ਮਾੜਾ ਮੋਟਾ ਤੇਲ ਲੱਗਿਆ ਹੋਊਗਾ ਉਹ ਵੀ ਸੋਕਿਆ ਜਾਊਗਾ। ਇੱਕ ਹੁਣ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਵੱਡਾ ਸਾਈਜ਼ ਬਣਾ ਕੇ ਦਿਖਾਉਂਦੇ ਹਾਂ ਤਵੇ ਦੇ ਮੇਚ ਦਾ। ਠੀਕ ਹੈ ਜੀ, ਮੈਂ ਕਿਹਾ ਸਾਈਜ਼ ਸਾਰੇ ਹੀ ਬਣਾ ਕੇ ਦਿਖਾ ਦਈਏ, ਕਿਤੇ ਐਂ ਨਾ ਕਹਿਣ ਵੀ ਦੇਖੀ ਨਾ ਮੈਡਮ, ਤੁਸੀਂ ਤਾਂ ਛੋਟਾ ਜਿਹਾ ਬਣਾਇਆ ਸੀਗਾ, ਉਹ ਤਾਂ ਜਮਾਂ ਹੀ ਪੂੜਾ, ਤੇ ਆਪਾਂ ਹੁਣ ਬਣਾ ਦੇਣਾ ਜੀ ਵੱਡਾ। ਆਹ ਦੇਖੋ ਤੁਸੀਂ, ਇਹਨੂੰ ਆਪਾਂ ਖਿਲਾਰ ਦੇਣਾ ਜੀ ਸਾਰੇ ਨੂੰ ਤਵੇ ਦੇ ਉੱਤੇ, ਤੇ ਤਵੇ ਦੇ ਉੱਤੇ ਸਾਰਾ ਖਿਲਾਰ ਕੇ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਵੱਡਾ ਸਾਰਾ ਬਣੂਗਾ ਤੇ ਆਪਾਂ ਨੂੰ ਇੱਕ ਮੁੱਕਦਾ ਨਹੀਂ ਹੈਗਾ, ਹੈ ਨਾ। ਆਹ ਲਓ ਜੀ, ਆਪਾਂ ਇਹਨੂੰ ਵੀ ਬੋਚ ਕੇ ਇਹ ਚੱਕ, ਵਾਹਵਾ ਟੁੱਟਿਆ ਨਹੀਂ, ਮਾੜਾ ਜਿਹਾ ਲਿਆ ਹੈਗਾ, ਥੱਲਤਾ ਜੀ ਤੇ ਪੂਰਾ ਮੇਚ ਦਾ ਬਣ ਗਿਆ, ਹੈ ਨਾ। ਆਹ ਦੇਖੋ ਜੀ, ਵਧੀਆ ਬਣ ਗਿਆ ਇਹ, ਵਧੀਆ ਤਿਆਰ ਹੋ ਗਿਆ। ਤੇ ਤੁਸੀਂ ਵੀ ਭਾਈ ਸਾਉਣ ਦਾ ਮਹੀਨਾ ਚੜ੍ਹ ਗਿਆ ਤੇ ਐਸੇ ਤਰ੍ਹਾਂ ਖੀਰ ਪੂੜੇ ਬਣਾ ਕੇ ਖਾਓ ਕੁੜੀਓ, ਤੇ ਨਾਲੇ ਘਰਦਿਆਂ ਨੂੰ ਖਵਾਓ, ਜਵਾਕਾਂ ਨੂੰ ਖਵਾਓ। ਤੇ ਆਹ ਦੇਖੋ ਤੁਸੀਂ ਕਿੱਡਾ ਸੋਹਣਾ ਬਣਦਾ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਬੜੇ ਮਿੱਠੇ ਮਿੱਠੇ, ਬੜੇ ਸਵਾਦ ਲੱਗਣਗੇ। ਤੇ ਦੂਜੇ ਪਾਸੇ ਆਪਾਂ ਕੱਢ ਲਈ ਪਤੀਲੇ ਦੇ ਵਿੱਚੋਂ ਖੀਰ, ਤੇ ਖੀਰ ਕੱਢ ਕੇ ਆਪਾਂ ਪਾ ਲਈ ਜੀ ਡੋਂਗੇ ਦੇ ਵਿੱਚ। ਤੇ ਆਹ ਦੇਖੋ, ਖੀਰ ਵੀ ਮੈਨੂੰ ਤਾਂ ਵਧੀਆ ਲੱਗਦੀ ਹੈ। ਥੋੜ੍ਹਾ ਜਿਹਾ ਕਸਟਰਡ ਪਾਇਆ ਸੀ ਮੈਂ, ਪੀਲਾ ਕੀਤਾ ਸੀ ਇਹਨੂੰ, ਮੈਂ ਕਿਹਾ ਥੋੜ੍ਹੀ ਜਿਹੀ ਪੀਲੀ ਕਰ ਲਿਆ, ਐਂ ਲੱਗੂਗਾ ਵੀ ਬਾਹਲਾ ਸੰਘਣਾ ਦੁੱਧ ਕਰ ਲਿਆ, ਹੈ ਨਾ। ਕਈ ਵਾਰੀ ਐਂ ਹੋ ਜਾਂਦਾ, ਫੀਲਿੰਗ ਜਿਹੀ ਲੈ ਕੇ ਖਾਵਾਂਗੇ। ਤੇ ਆਹ ਲਓ ਜੀ, ਕੌਲੀ 'ਚ ਪਾ ਲਿਆ ਆਪਾਂ, ਮਤਲਬ ਕਿ ਕੀ ਕਹਿੰਦੇ ਹੁੰਦੇ ਆ, ਖੀਰ, ਤੇ ਆਹ ਰੱਖ ਲਿਆ ਜੀ ਪੂੜਾ। ਤੇ ਆਪਾਂ ਹੁਣ ਆਪਦੇ ਆਪ ਨੂੰ ਖਾ ਕੇ ਲਵਾਉਣ ਲੱਗੇ ਹਾਂ ਜੀ ਭੋਗ ਇਹਨੂੰ, ਇਹ ਆਪਾਂ ਖਾ ਲੈਣਾ ਜੀ। ਤੇ ਆਹ ਦੇਖੋ ਤੁਸੀਂ, ਇਹ ਨਾ ਸਮਝ ਲਓ ਵੀ ਡੋਸਾ, ਡੋਸਾ ਨਹੀਂ ਹੈਗਾ ਜੀ, ਇਹ ਪੂੜਾ ਹੈ। ਤੇ ਲਓ ਜੀ, ਲੈ ਗਏ ਆਪਾਂ ਬੱਚਿਆਂ ਕੋਲੇ, ਤੇ ਬੱਚੇ ਲੱਗੇ ਪਏ ਨੇ ਜੀ ਫਟਾਫਟ। ਤੇ ਮੰਨਤ ਨੇ ਹੁਣ ਕੀ ਕਰਨਾ ਹੈਗਾ ਜੀ, ਗਰਮ ਗਰਮ ਪੂੜੇ ਦਾ ਮੂੰਹ 'ਚ ਪਾ ਕੇ, ਤੇ ਮੈਨੂੰ ਲੱਗਦਾ ਇਹ ਪੂਰਾ ਆਪਦਾ ਮੂੰਹ ਮਚਾਊਗੀ, ਹਜੇ ਖਾ ਲਾ ਫੇਰ ਦੱਸਦੀ। ਠੀਕ ਆ, ਆਹ ਲਓ ਜੀ, ਇਹਨੇ ਮੈਨੂੰ ਲੱਗਦਾ ਇਹ ਆਹ ਲਓ ਜੀ, ਗਰਮ ਗਰਮ ਪੈ ਗਿਆ ਇਹਦੇ ਮੂੰਹ 'ਚ, ਤੇ ਹੁਣ ਇਹ ਮੂੰਹ ਲੁਕਾਉਂਦੀ ਹੈ। ਲੁਕੋਏ ਤੋਂ ਹੁਣ ਕੀ ਬਣਨ ਲੱਗਿਆ। ਤੇ ਉੱਧਰ ਅਨਮੋਲ ਜੀ ਆਪਦਾ ਕੰਮ ਕਰੀ ਜਾਂਦੇ। ਚਲੋ ਠੀਕ ਹੈ ਜੀ, ਦੱਸੋ ਖੀਰ ਪੂੜੇ ਕਿਵੇਂ ਬਣੇ?